ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ randhir Singh ਜੀ ਦੁਆਰਾ ਲਿਖਤ ਪੁਸਤਕ ਗੁਰਮਤਿ Bibek ਦਾ ਮੂਲ ਪਾਠ ਚੱਲਦਾ। ਨਾਮ ਅਭਿਆਸੀ ਦੀ ਗਿਆਨ ਕਲਾ ਅਨਹਦ ਪਦ ਵਿੱਚ ਸਮਾਈ। ਇਸ Vivek ਨੂੰ ਜੋ ਧਾਰਨ ਨਹੀਂ ਕਰਦਾ, ਕੀ ਉਹ ਵਿਵੇਕੀ ਸਦਾਵਣ ਦਾ ਅਧਿਕਾਰੀ ਹੈ? ਕਦਾਚਿਤ ਨਹੀਂ। ਕਿੰਤੂ ਪੂਰਨ ਵਿਵੇਕੀ ਜਨ ਉਹ ਗੁਰਮੁਖ ਪੁਰਸ਼ ਹੈ ਜੋ ਇਸ ਪਾਰਸ ਰਸਾਇਣੀ Vivek ਨੂੰ ਕਮਾਵਣ ਹਾਰਾ ਹੈ। ਜਪ ਮਨ RAM ਨਾਮ ਸੁਖ ਪਾਵੈਗੋ। ਜਿਉ ਜਿਉ ਜਪੈ ਤਿਵੈ ਸੁਖ ਪਾਵੈ, ਸਤਿਗੁਰ ਸੇਵ ਸਮਾਵੈਗੋ। ਰਹਾਉ। ਭਗਤ ਜਨਾਂ ਕੀ ਖਿਨ ਖਿਨ ਲੋਚਾ, ਨਾਮ ਜਪਤ ਸੁਖ ਪਾਵੈਗੋ। ਅਨ ਰਸ ਸਾਦ ਗਏ ਸਭ ਨੀਕਰ, ਬਿਨ ਨਾਵੈ ਕਿਛ ਨਾ ਸੁਖਾਵੈਗੋ। Gurmat ਹਰ ਹਰ ਮੀਠਾ ਲਾਗਾ, ਗੁਰ ਮੀਠੇ ਬਚਨ ਕਢਾਵੈਗੋ। ਸਤਿਗੁਰ ਬਾਣੀ ਪੁਰਖ ਪੁਰਖੋਤਮ, ਬਾਣੀ ਸਿਉ ਚਿਤ ਲਾਵੈਗੋ। Gurbani ਸੁਨਤ ਮੇਰਾ ਮਨ ਦਰਵਿਆ, ਮਨ ਭੀਨਾ ਨਿਜ ਘਰ ਆਵੈਗੋ। ਤਹ ਅਨਹਦ ਧੁਨੀ ਬਾਜਹਿ ਨਿਤ ਬਾਜੇ, ਨਿਝਰ ਧਾਰ ਚੁਆਵੈਗੋ। ਕਾਨੜਾ ਅਸ਼ਟਪਦੀਆਂ ਮਹੱਲਾ ਚੌਥਾ। ਇਸ ਗੁਰਵਾਕ ਦੇ ਭਾਵ ਤੋਂ ਨਿਸ਼ਚਿਤ ਹੁੰਦਾ ਹੈ ਕਿ ਨਾਮ ਜਪਣ ਦੀ ਖਿਨ ਖਿਨ ਲੋੜ ਹੈ ਅਤੇ ਇਸ ਦਾ ਥਾਹ ਕੋਈ ਨਹੀਂ। ਜਿਉਂ-ਜਿਉਂ ਨਾਮ ਜਪੀਦਾ ਹੈ, ਤਿਉਂ-ਤਿਉਂ ਵਧੇਰੇ ਤੋਂ ਵਧੇਰੇ ਸੁਖ ਆਨੰਦ ਵਿੱਚ ਲੀਨ ਹੁੰਦੇ ਜਾਈਦਾ ਹੈ। ਇੱਥੋਂ ਤੀਕ ਕਿ ਪਰਮ ਆਨੰਦ ਪਰਮਾਨੰਦ ਦੀ ਪ੍ਰਾਪਤੀ ਪਸ਼ਚਾਤ ਵੀ ਇਹ ਜਾਪ ਅਨਹਦ ਧੁਨੀ ਦੀ ਲਿਵ ਤਾਰ ਅਤੇ ਨੀਝਰ ਧਾਰ ਦੇ ਸਰੂਪ ਵਿੱਚ ਜਾਰੀ ਰਹਿੰਦਾ ਹੈ, ਕਿਉਂਕਿ ਨਾਮ ਦਾ ਜਾਪ ਆਰੰਭ ਅਵਸਥਾ ਤੋਂ ਹੀ ਗਿਆਨ ਸਰੂਪ ਹੈ। ਭਾਵ ਨਾਮ ਜਪਣ ਰੂਪੀ ਕਰਮ ਜਿਉਂ-ਜਿਉਂ ਕਮਾਈਦਾ ਹੈ, ਤਿਉਂ-ਤਿਉਂ ਗਿਆਨ ਕਲਾ ਵਿੱਚ ਲੀਨ ਹੁੰਦੇ ਜਾਈਦਾ ਹੈ। ਸੋ ਲੀਨਤਾ ਸਰੂਪ ਵਾਲਾ ਗਿਆਨ ਵੀ ਨਾਮ ਦੀ ਅਨਹਤ ਝੁਨਕਾਰ ਦਾ ਲਖਾਇਕ ਹੈ। ਤਾਂ ਤੇ Gurmat ਅੰਦਰ ਸਿਫਤ ਸਲਾਹ ਰੂਪੀ ਸਾਰ Vivek ਕਰਮ ਦਾ ਨਾਸ ਕਦੰਤ ਵੀ ਨਹੀਂ, ਕਿਉਂਕਿ ਇਸ ਦੀ ਥਾਹ ਅਤੇ ਹੱਦ ਕੋਈ ਨਹੀਂ। ਜਿਉਂ-ਜਿਉਂ ਸਿਫਤ ਸਲਾਹ ਰੂਪੀ Gurmat Vivek ਨੂੰ ਕਮਾਈਦਾ ਹੈ, ਤਿਉਂ-ਤਿਉਂ ਨਾਮ ਮਹਾਰਸ ਵਿਖੇ ਲੀਨ ਹੁੰਦੇ ਜਾਈਦਾ ਹੈ ਅਤੇ ਦੁਤੀ ਵਿਖੇ ਰਸਾਂ ਦਾ ਅਨਰਸ ਸਾਦ ਗਏ ਸਭ ਨੀਕਰ ਦੇ ਭਾਵ ਅਨੁਸਾਰ ਉੱਕਾ ਅਭਾਵ ਹੋ ਜਾਂਦਾ ਹੈ, ਕਿਉਂਕਿ ਨਾਮ ਮਹਾਰਸ ਤੋਂ ਬਿਨਾਂ ਅਨਰਸ ਸਾਦ, ਆਨ ਬਿਖੇ ਰਸ, ਵਿਵੇਕੀ ਜਨ ਨੂੰ ਸਿਖਾਉਂਦੇ ਹੀ ਨਹੀਂ। ਫੇਰ ਨਾਮ ਮਹਾਰਸ ਪੂਰਨ ਪਰਮ ਆਨੰਦ ਦੀ ਅਨਹਦ ਦਸ਼ਾ ਵਿੱਚ ਅਸਥਿਰ ਹੋ ਜਾਂਦਾ ਹੈ। ਇਹ ਪੂਰਨ ਗਿਆਨ ਵਿਵੇਕ ਕਲਾ ਦੇ ਪੂਰਨ ਪਦ ਵਾਲੀ ਅਵਸਥਾ ਹੈ। ਪੂਰਨ ਪਦ ਤੋਂ ਇਹ ਭਾਵ ਨਹੀਂ ਕਿ ਇਸ ਪੂਰਨਤਾ ਦੀ ਕੋਈ ਹੱਦ ਜਾਂ ਥਾਹ ਹੋ ਗਈ, ਕਿੰਤੂ ਪੂਰਨਤਾ ਦਾ ਇਹ ਭਾਵ ਹੈ ਕਿ ਪੂਰਨ ਕਲਾ ਦਾ ਪਾਰਾਵਾਰ ਹੀ ਕੁਛ ਨਹੀਂ। ਜੋ ਪਦਾਰਥ ਪਰਿਪੂਰਨ ਹੈ, ਉਸ ਦਾ ਹੱਦ ਬੰਨਾ ਕੁਛ ਨਹੀਂ। ਸੋ ਗਿਆਨ ਪਦਾਰਥ ਜਾਂ ਨਾਮ ਪਦਾਰਥ ਜਦ ਪਰਮਾਨੰਦ ਸਰੂਪ ਵਿੱਚ ਪੂਰਨ ਹੋ ਗਿਆ ਆਖੀਦਾ ਹੈ, ਉਸ ਦਾ ਇਹ ਭਾਵ ਨਹੀਂ ਕਿ ਉਹ ਗਿਆਨ ਮਹਾਰਸ, ਪੂਰਨ ਗਿਆਨ ਅਥਵਾ ਪਰਮਾਨੰਦ ਮੁੱਕ ਗਿਆ, ਕਿੰਤੂ ਉੱਥੇ ਇਹ ਕਹਿਣਾ ਬਣਦਾ ਹੈ ਕਿ ਉਹ ਗਿਆਨ ਆਨੰਦ ਅਨਹਦ ਹੋ ਗਿਆ। ਤਾਂ ਤੇ ਪੂਰਨ ਗਿਆਨ ਕਲਾ ਵਾਲੀ ਵਿਵਸਥਾ ਵਿਖੇ ਵੀ ਨਾਮ ਮਹਾਰਸ ਦੀ ਪਰਮ ਆਨੰਦ ਸਰੂਪ ਵਾਲੀ ਅਨਹਦ ਅਵਸਥਾ ਬਣੀ ਰਹਿੰਦੀ ਹੈ। ਇਸ ਕਰਕੇ ਆਰੰਭਕ ਗਿਆਨ ਵਿਵੇਕ ਅਵਸਥਾ ਅਥਵਾ ਪੂਰਨ ਗਿਆਨ ਤੋਂ ਉਰਾਰ ਅਵਸਥਾ ਵਿਖੇ ਨਾਮ ਮਹਾਰਸ ਦੀ ਕਮਾਈ ਲਈ ਕਿਤਨੇ ਕੁ ਅਖੰਡ, ਅਤੁੱਟ ਅਤੇ ਅਨਹਦ ਜਾਪ ਦੀ ਲੋੜ ਹੈ। ਕੋਈ ਖਿੰਨ ਅਤੇ ਸਵਾਸ ਨਾਮ ਜਾਪ ਦੇ ਅਭਿਆਸ ਤੋਂ ਖਾਲੀ ਨਹੀਂ ਜਾਣਾ ਲੋੜੀਦਾ। ਪਹਿਲੇ ਪਹਿਲ ਇੱਕ ਵਾਰ ਅਤੁੱਟ ਕਮਾਈ ਕਰਕੇ ਜਦ ਤੀਕ ਨਾਮ ਦਾ ਰਹੱਸ ਸਵਾਦ ਨਹੀਂ ਪ੍ਰਕਾਸ਼ਿਤ ਹੋ ਜਾਂਦਾ, ਉਸ ਵਕਤ ਤੀਕ ਨਾਮ ਨੂੰ ਭਾਉ ਭਾਵਨੀ ਸਹਿਤ ਹੁਕਮ ਜਾਣ ਕੇ ਹਠ ਨਾਲ ਉਦਮ ਬਲ ਧਾਰ ਕੇ ਅਜਪਾ ਦੀ ਸ਼ਕਲ ਵਿੱਚ ਕਮਾਵਣਾ ਪੈਂਦਾ ਹੈ। ਪਹਿਲੇ ਪਹਿਲ ਇੱਕ ਵਾਰ ਅਤੁੱਟ ਕਮਾਈ ਕਰਕੇ ਜਦ ਤੀਕ ਨਾਮ ਦਾ ਰਹੱਸ ਸਵਾਦ ਨਹੀਂ ਪ੍ਰਕਾਸ਼ਿਤ ਹੋ ਜਾਂਦਾ, ਉਸ ਵਕਤ ਤੀਕ ਨਾਮ ਨੂੰ ਭਾਉ ਭਾਵਨੀ ਸਹਿਤ ਹੁਕਮ ਜਾਣ ਕੇ ਹਠ ਨਾਲ ਉਦਮ ਬਲ ਧਾਰ ਕੇ ਅਜਪਾ ਦੀ ਸ਼ਕਲ ਵਿੱਚ ਕਮਾਵਣਾ ਪੈਂਦਾ ਹੈ ਅਤੇ ਜਦ ਤੀਕ ਰਸ ਨਹੀਂ ਆਉਂਦਾ, ਤਦ ਤੀਕ ਸਿਲ ਅਲੂਣੀ ਹੀ ਚਟਣੀ ਪੈਂਦੀ ਹੈ ਅਤੇ ਜਦ ਤੀਕ ਰਸ ਨਹੀਂ ਆਉਂਦਾ, ਤਦ ਤੀਕ ਸਿਲ ਅਲੂਣੀ ਹੀ ਚਟਣੀ ਪੈਂਦੀ ਹੈ। ਫੇਰ ਇਸ ਅਤੁੱਟ ਕਮਾਈ ਦੁਆਰਾ ਅਵਸ਼ ਪਾਰਸ ਕਲਾ ਨਾਮ ਦੀ ਵਰਤ ਜਾਂਦੀ ਹੈ। ਜਦ ਨਾਮ ਜੋਤ ਪ੍ਰਕਾਸ਼ੀ ਰਸ ਆਣ ਉਦੇ ਹੁੰਦਾ ਹੈ, ਫੇਰ ਤਾਂ ਜਿਉਂ-ਜਿਉਂ ਨਾਮ ਜਪੀਦਾ ਹੈ, ਤਿਉਂ-ਤਿਉਂ ਇਹ ਰਸ ਵੱਧਦਾ ਜਾਂਦਾ ਹੈ। ਜਿਉਂ-ਜਿਉਂ ਰਸ ਵੱਧਦਾ ਹੈ, ਤਿਉਂ-ਤਿਉਂ ਅਜਪਾ ਜਾਪ ਦੀ ਲੋਚਾ ਹੋਰ ਵਧੇਰੇ ਹੁੰਦੀ ਜਾਂਦੀ ਹੈ ਅਤੇ ਹੋਰ ਵਧੇਰੇ ਨਾਮ ਜਪੀਦਾ ਹੈ ਅਤੇ ਵੱਧ ਤੋਂ ਵੱਧ ਵਿਸਮਾਦੀ ਰੰਗਾਂ ਅਤੇ ਅਨਕ ਤਰੰਗਾਂ ਵਿੱਚ ਜਪੀਦਾ ਹੈ। ਕੇਵਲ ਰਸਨਾ ਕਰਕੇ ਹੀ ਨਹੀਂ, ਕਿੰਤੂ ਗੁਰਮੁਖ ਰੋਮ ਰੋਮ ਹਰ ਧਿਆਵੈ ਦੇ ਭਾਵ ਅਨੁਸਾਰ ਰੋਮ ਰੋਮ ਕਰਕੇ, ਧਿਆਨ ਵਿਵੇਕੀ ਸੁਰਤੀ ਬਿਰਤੀ ਕਰਕੇ, ਸਾਸ ਗਰਾਸੀ ਲਿਵਤਾਰ ਕਰਕੇ, ਨਾਭ ਕਮਲੀ ਹੁਲਾਰ ਕਰਕੇ, ਰਸ ਵਿਗਾਸੀ ਧਿਆਨ ਮਗਨਤਾ ਕਰਕੇ, ਜੋਤ ਪ੍ਰਕਾਸ਼ੀ ਲਹਿਰਾਓ ਕਰਕੇ, ਪ੍ਰੇਮ ਵੈਰਾਗੀ ਧੁਨੀਆਂ ਕਰਕੇ, ਅਨੇਕ ਸਾਂਗਾਂ ਭਰੀਆਂ ਕਾਂਘਾਂ ਕਰਕੇ, ਬਹੁ ਬਿਧ ਨਾਮ ਦਾ ਖੰਡਾ ਖੜਕਾਉਣ ਦੀਆਂ ਜੁਗਤੀਆਂ ਅੰਤਰਗਤੀ ਸੁਤੇ ਸਫੁਰਨ ਅਮਰੋਂ ਹੀ ਫੁਰਨ ਲੱਗ ਪੈਂਦੀਆਂ ਹਨ। ਕੇਵਲ ਰਸਨਾ ਕਰਕੇ ਹੀ ਨਹੀਂ, ਕਿੰਤੂ ਗੁਰਮੁਖ ਰੋਮ ਰੋਮ ਹਰ ਧਿਆਵੈ ਦੇ ਭਾਵ ਅਨੁਸਾਰ ਰੋਮ ਰੋਮ ਕਰਕੇ, ਧਿਆਨ ਵਿਵੇਕੀ ਸੁਰਤੀ ਬਿਰਤੀ ਕਰਕੇ, ਸਾਸ ਗਿਰਾਸੀ ਲਿਵਤਾਰ ਕਰਕੇ, ਨਾਭ ਕਮਲੀ ਹੁਲਾਰ ਕਰਕੇ, ਰਸ ਵਿਗਾਸੀ ਧਿਆਨ ਮਗਨਤਾ ਕਰਕੇ, ਜੋਤ ਪ੍ਰਕਾਸ਼ੀ ਲਹਿਰਾਓ ਕਰਕੇ, ਪ੍ਰੇਮ ਵੈਰਾਗੀ ਧੁਨੀਆਂ ਕਰਕੇ, ਅਨੇਕ ਸਾਂਗਾਂ ਭਰੀਆਂ ਕਾਂਘਾਂ ਕਰਕੇ, ਬਹੁ ਬਿਧ ਨਾਮ ਦਾ ਖੰਡਾ ਖੜਕਾਉਣ ਦੀਆਂ ਜੁਗਤੀਆਂ ਅੰਤਰਗਤੀ ਸੁਤੇ ਸਫੁਰਨੀ ਅਮਰੋਂ ਹੀ ਫੁਰਨ ਲੱਗ ਪੈਂਦੀਆਂ ਹਨ। ਬਸ ਹੋਰ ਕੀ ਆਖਿਆ ਜਾਵੇ। ਕਹਿਬੇ ਕੋ ਸੋਭਾ ਨਹੀਂ ਦੇਖਾ ਹੀ ਪਰਵਾਨ। ਕਹਿਬੇ ਕੋ ਸੋਭਾ ਨਹੀਂ ਦੇਖਾ ਹੀ ਪਰਵਾਨ। ਕਹਿਬੇ ਕੋ ਸੋਭਾ ਨਹੀਂ ਦੇਖਾ ਹੀ ਪਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।